ਇਹ ਬਾਂਹ ਕਿਵੇਂ ਟੁੱਟ ਗਈ ਬਾਪੂ?
ਇਹ ਤਾਂ ਮੋਟਰਸਾਈਕਲ ਭਜਾਏ ਕਰਦੇ ਤੇ ਵੀ ਸਾਡੇ ਲਾਗ ਨੂੰ ਕਿਸੇ ਨੇ ਕਾਹਨੂੰ ਕੱਢ ਲਿਆ। ਸੈੱਟ ਹੋ ਗਈ ਤੇ ਐਨ ਦੁਬਾਰੇ ਮਾੜੀ ਪਰ ਮੀਂਹ ਪਿਆ ਹੋਇਆ ਤਾਂ ਫਰਸ਼ ਤਿਲਕ ਕੇ ਫਿਰ ਗਿਰ ਗਿਆ।
ਅੱਛਾ।
ਫਿਰ ਮੈਂ ਕਿਹਾ ਪਤਾ ਨਹੀਂ ਸਾਲ ਜਿਹੜਾ 6 ਮਹੀਨੇ ਜੀਣਾ, ਹੁਣ ਪਲਾਸਟਰ ਕਰਾਉਣਾ ਹੀ ਨਹੀਂ। ਦੇਖ ਲਓ ਜੇ ਤਾਂ ਕਰ ਸਕਦੇ ਠੀਕ ਆ, ਨਹੀਂ ਮੈਂ ਤਾਂ ਦੋਏ ਗੱਲਾਂ ਸੋਚਿਆ ਨਾ, ਜਾਂ ਤਾਂ ਗੱਡੀ ਥੱਲੇ ਨੂੰ ਜਾਂ ਫਿਰ ਇੱਕ ਵਾਰੀ ਜ਼ੋਰ ਲਾਉਂਗਾ ਇਹਨੂੰ ਵੀ ਠੀਕ ਹੋ ਜਾ।
ਬਾਪੂ, ਮਰਨਾ ਕਾਹ ਤੋਂ ਆ ਯਾਰ ਗੱਡੀ ਥੱਲੇ ਆ ਕੇ? ਤੂੰ ਸਾਰੀ ਉਮਰ ਇੰਨੀ ਭਗਤੀ ਕੀਤੀ।
ਹਾਏ ਹਾਏ ਨਹੀਂ ਨਾ ਹੋ ਹੁੰਦੀ ਪ੍ਰਧਾਨ ਸਾਹਿਬ। ਮਾਂ ਬਾਪ ਸਾਰੇ ਮਰ ਗਏ, ਭਰਾ ਵੀ ਮਰ ਗਿਆ, ਮੇਰਾ ਕੋਈ ਨਹੀਂ ਗਾ, ਮੈਂ ਇਕੱਲਾ ਆ ਜੀ। ਬਾਕੀ ਤੁਹਾਡੀ ਬੜੀ ਕਿਰਪਾ ਹੋਣੀ ਚਾਹੀਦੀ ਹੈ, ਮੇਰਾ ਇਲਾਜ ਕਰਾ ਦਿਓ।
ਟੇਕਣ ਜਾ ਰਿਹਾ ਸੀ ਬਾਪੂ, ਬਿਲਕੁਲ ਮਾੜੀ ਦੇ ਅੰਦਰ ਵੜ ਗਿਆ। ਵੜਨ ਤੋਂ ਪਹਿਲਾਂ ਮੋਟਰਸਾਈਕਲ ਵਾਲਾ ਵੱਜਿਆ ਆ ਕੇ ਵਿੱਚ, ਲੱਤ 'ਚ ਮੋਟਰਸਾਈਕਲ ਮਾਰ ਕੇ ਭੱਜ ਗਿਆ। ਐਡੇ ਘਟੀਆ ਬੰਦੇ ਆ ਜਿਹੜੇ ਐਦਾਂ ਬਜ਼ੁਰਗਾਂ ਦੀ ਲੱਤ ਤੋੜ ਕੇ ਭੱਜ ਜਾਂਦੇ ਆ। ਰੁਕੋ ਤਾਂ ਸਹੀ ਯਾਰ।
ਕੋਈ ਸਾਲ ਰੁਪਈਆ ਵੀ ਨਹੀਂ ਹੁੰਦਾ ਜੇਬ 'ਚ, ਤਾਂ ਤੱਕ ਆ ਕੇ ਕਿੱਥੇ ਭਰੇ।
ਤੁਸੀਂ ਐਕਸਰਾ ਦੇਖੋ, ਐਕਸਰਾ ਅਸੀਂ ਨਾਲ ਲਾਇਆ, ਬਿਲਕੁਲ ਟੁੱਟ ਗਿਆ ਵਿੱਚੋਂ, ਹੱਡੀ ਦੂਜੇ ਪਾਸੇ ਚਲੇ ਗਈ ਆ। ਔਰ ਬਾਂਹ ਦਾ ਤੁਸੀਂ ਦੇਖਦੇ ਹੀ ਹੋ, ਬਾਂਹ ਦੇ ਤਾਂ ਪਹਿਲਾਂ ਹੀ ਦੋ ਟੁੱਟੇ ਹੋਏ ਹੋਏ ਆ, ਬਾਂਹ ਕਿਵੇਂ ਲਟਕਦੀ ਹੈ। ਬਾਪੂ ਨੇ ਸਾਰੀ ਉਮਰ ਆਪਣੀ ਸੰਨਿਆਸੀ ਹੋ ਕੇ ਕੱਟੀ। ਅੱਜ ਤੱਕ ਬਾਪੂ ਕਹਿੰਦਾ ਕਦੇ ਕੱਪੜਾ ਨਹੀਂ ਧਵਾਇਆ ਜਨਾਨੀ ਤੋਂ। ਬਾਪੂ ਕਹਿੰਦਾ ਵੀ ਜੇ ਲੇਡੀਜ਼ ਮੇਰੇ ਕੋਲ ਦੀ ਵੀ ਲੰਘ ਜਾਵੇ, ਪਰਛਾਵਾਂ ਵੀ ਪੈ ਜਾਵੇ, ਵੀ ਸਾਡੀ ਕੀਤੀ ਕਰਾਈ ਸਾਰੀ ਭਗਤੀ ਜ਼ੀਰੋ ਆ।
ਗਈ ਆ।
ਕਿ ਐਸੇ ਜ਼ਮਾਨੇ 'ਚ ਅਸੀਂ ਰਹਿੰਦੇ ਆ ਜਿੱਥੇ ਸਾਧੂਆਂ ਨੂੰ ਵੀ ਅੱਜ ਕੋਈ ਨਹੀਂ ਪੁੱਛਦਾ।
ਮੇਰਾ ਜੀ ਮੋਟਰਸਾਈਕਲ ਵੱਜਿਆ ਤਾਂ ਮਾੜੀ ਪਰ ਮੱਥਾ ਟੇਕਣ ਲੱਗੇ ਤੇ।
ਹਾਂਜੀ।
ਮੋਢੇ ਦੇ ਜੋੜ ਨਿਕਲੇ ਹੋਏ ਦੋਹੇ, ਬਹੁਤ ਦਰਦ ਕਰਦਾ। ਪਿੱਛੇ ਮਾਂ ਬਾਪ ਸਾਰੇ ਮਰ ਗਏ, ਭਰਾ ਵੀ ਮਰ ਗਿਆ, ਮੇਰਾ ਕੋਈ ਨਹੀਂ ਗਾ, ਮੈਂ ਇਕੱਲਾ ਆ ਜੀ। ਬਾਕੀ ਤੁਹਾਡੀ ਬੜੀ ਕਿਰਪਾ ਹੋਣੀ ਚਾਹੀਦੀ ਹੈ, ਮੇਰਾ ਇਲਾਜ ਕਰਾ ਦਿਓ।
ਬਾਂਹ ਵੀ ਟੁੱਟੀ ਵੀ ਹੈ?
ਹਾਂ ਜੀ।
ਦਰਦ ਹੋਵਾ ਲੱਤ ਮਾ?
ਹਾਂ ਜੀ।
ਨਾ ਇਹ ਜੋੜ ਨਿਕੜਿਆ ਵਾ ਉਰੇ ਦੇ?
ਨਹੀਂ, ਹਾਂ, ਮੋਢੇ ਕੋਲ ਤੇ।
ਆ ਇੱਥੇ ਦੇ ਨਿਕੜਿਆ ਵਾ ਜੀ ਇਹਨਾਂ ਦਾ ਗੋਡਾ।
ਹਾਂ, ਬਸ ਬਸ।
ਆ ਦੇਖੋ ਜੀ, ਬਹੁਤ ਤਕਲੀਫ ਹੈ ਜੀ ਇਹਨਾਂ ਨੂੰ। ਚੰਡੀਗੜ੍ਹ 47 ਸੈਕਟਰ, 47 ਸੈਕਟਰ ਹੈ ਜੀ ਚੰਡੀਗੜ੍ਹ।
ਬਾਪੂ, ਸਤਿ ਸ੍ਰੀ ਅਕਾਲ। ਹੋਰ ਬਾਪੂ, ਕੀ ਨਾਂ ਤੁਹਾਡਾ?
ਮੇਰਾ ਨਾਂ ਹਰਮੇਸ਼ ਨਾਥ ਹੈ ਜੀ।
ਹੈਂ ਜੀ?
ਹਰਮੇਸ਼ ਨਾਥ।
ਹਰਮੇਸ਼ ਨਾਥ।
ਹਾਂ ਜੀ।
ਬਾਪੂ, ਕਿੱਥੇ ਰਹਿੰਦੇ ਸੀ ਤੁਸੀਂ?
ਮੈਂ ਜੀ ਪਹਿਲਾਂ ਰਿਹਾ ਹਰਿਦੁਆਰੇ।
ਹਰਿਦੁਆਰ ਹੀ।
ਰਿਸ਼ੀਕੇਸ਼ ਤੇ ਉੱਪਰ ਅਸੀਂ 10-12 ਕਿਲੋਮੀਟਰ।
ਅੱਛਾ, ਰਿਸ਼ੀਕੇਸ਼ ਤੋਂ ਉੱਪਰ 10-12 ਕਿਲੋਮੀਟਰ।
ਜਿੱਥੇ ਲਕਸ਼ਮਣ ਝੂਲਾ, ਦੂਆ ਝੂਲਾ ਉਹ ਛੱਡ ਕੇ।
ਹਾਂ।
ਉੱਥੇ ਸਾਡੇ ਦੋ ਤੰਬੂ ਤੇ।
ਠੀਕ ਹੈ ਬਾਪੂ। ਉਹ ਤਾਂ ਹੁਣ ਇੱਥੇ ਹੋਣਗੇ ਨਾ, ਜਦੋਂ ਕੁੰਭ ਦਾ ਲੱਗਿਆ ਸੀ।
ਹਾਂ ਜੀ।
ਨਹੀਂ, ਪਹਿਲਾਂ ਆਮ ਪਿੰਡ ਕਿਹੜਾ ਤੁਹਾਡਾ?
ਸ਼ਹਿਰ ਕੁਰਾਲੀ।
ਕੁਰਾਲੀ, ਆਹ ਚੰਡੀਗੜ੍ਹ ਕੋਲੇ?
ਹਾਂ ਜੀ।
ਠੀਕ ਆ। ਕੁਰਾਲੀ ਚ ਪਰਿਵਾਰ ਦੇ ਮੈਂਬਰ ਰਹਿੰਦੇ ਕੋਈ?
ਜਿਹੜੇ ਮੇਰੇ ਅਸਲੀ ਪਰਿਵਾਰ ਦੇ ਮਰ ਲਏ ਜੀ।
ਉਹ ਹੈ ਕਿੱਥੋਂ ਦੇ ਸੀ ਉਹ?
ਹਾਂ ਜੀ, ਇੱਥੇ ਦੇ ਜੰਮਣ ਭੂਤੀ ਜੀ, ਕਰਾਲੀ ਦੇ ਉਹ।
ਕਰਾਲੀ ਦੇ ਹੀ ਆ।
ਹਾਂ ਜੀ।
ਕਿਹੜਾ ਪਿੰਡ ਦੱਸਿਆ?
ਕਰਾਲੀ।
ਖਾਸ ਕਰਾਲੀ ਪਿੰਡ ਹੀ?
ਹਾਂ ਜੀ।
ਠੀਕ ਹੈ ਬਾਪੂ। ਤੁਹਾਡੇ ਪਿਤਾ ਜੀ ਦਾ ਕੀ ਨਾਂ ਸੀ?
ਭਜਨ ਨਾਥ।
ਭਜਨ ਨਾਥ।
ਹਾਂਜੀ।
ਤੁਸੀਂ ਜੋਗੀ ਹੋ? ਜੋਗੀ ਬਾਪੂ?
ਹਾਂ ਜੀ, ਹਾਂ, ਨਾਥ ਆ।
ਨਾਥਾਂ ਹਨਾ?
ਹਾਂ ਜੀ।
ਠੀਕ ਆ। ਇਹ ਬਾਂਹ ਕਿਵੇਂ ਟੁੱਟ ਗਈ ਬਾਪੂ?
ਇਹਦਾ ਮੋਟਰਸਾਈਕਲ ਭਜਾਏ ਕਰਦੇ ਤੇ ਵੀ ਸਾਡੇ ਲਾਗ ਨੂੰ ਕਿਸੇ ਨੇ ਕਾਹਨੂੰ ਕੱਢ ਲਿਆ।
ਹੂੰ।
ਸੈੱਟ ਹੋ ਗਈ ਤੇ ਐਨ ਦੁਬਾਰੇ ਮਾੜੀ ਪਰ ਮੀਂਹ ਪਿਆ ਹੋਇਆ ਤਾਂ ਫਰਸ਼ ਤਿਲਕ ਕੇ ਫਿਰ ਗਿਰ ਗਿਆ।
ਅੱਛਾ।
ਫਿਰ ਮੈਂ ਕਿਹਾ ਪਤਾ ਨਹੀਂ ਸਾਲ ਜਿਹੜਾ 6 ਮਹੀਨੇ ਜਿਹੜਾ, ਹੁਣ ਪਲਾਸਟਰ ਕਰਾਉਣਾ ਹੀ ਨਹੀਂ।
ਅੱਛਾ।
ਉਹ ਗਿਰਿਆ ਹੋਇਆ 92 93 ਦਾ, ਹੁਣ ਤੱਕ ਸਾਡੀ ਉਮਰ ਵਧੀ ਹੋਈ ਸੀ। ਆ ਹੁਣ ਸਾਡਾ ਮੋਟਰਸਾਈਕਲ ਵੱਜ ਲਿਆ।
ਆ ਮੋਟਰਸਾਈਕਲ ਕੌਣ ਮਾਰ ਗਿਆ ਹੁਣ?
ਮਹਾਰਾਜ ਜੀ ਮਾੜੀ ਪਰ ਮੱਥਾ ਟੇਕਣ ਲੱਗੇ ਤੇ ਫਿਰ ਉਹ ਡਿੰਗਾਂ ਹੀ ਦੋ ਰਹਿ ਗਈਆਂ ਤੀਆਂ ਅੰਦਰ ਜਾਣੇ ਨੂੰ।
ਹੂੰ। ਹੂੰ।
ਪਰ ਫਿਰ ਬੰਦਿਆਂ ਨੇ ਮੋਟਰਸਾਈਕਲ ਸਕੂਟਰ ਬਥੇਰੇ ਭਜਾਈਆ, ਉਹ ਇੱਕ ਚੀਜ਼ ਚੱਲਦੀ ਆ, ਇੱਕ ਚੀਜ਼ ਖੜੀ ਨੂੰ ਸਟਾਰਟ ਕਰਨਾ ਉਹ ਲੱਥਦਾ ਹੋਇਆ, ਜੇ ਕਿਤੇ ਮਿਲ ਜਾਂਦਾ ਖੋਹ ਦਿੰਦਾ ਉਹਨੂੰ ਮੈਂ ਜ਼ਿੰਦਗੀ ਦਾ।
ਉਹ ਭੱਜ ਗਈ। ਤੇ ਬਾਪੂ ਸਾਰੀ ਉਮਰ ਭਗਤੀ ਓ ਕੀਤੀ ਆ?
ਹਾਂਜੀ।
ਠੀਕ ਆ। ਜਿਵੇਂ ਸੁਲਫਾ ਸੁਲਫਾ ਪੀਂਦੇ ਸੀ ਜ਼ਿਆਦਾ?
ਸੁਲਫਾ ਨਹੀਂ ਪੀਤਾ, ਕਦੇ ਕਦਾਈ ਡੇਰੇ 'ਚ ਚਿਲਮ ਪੀਤੀ ਆ ਜਾਂ ਕਿਤੇ ਆ ਗਿਆ ਕੋਈ ਸੱਜਣ ਮਿੱਤਰ ਗਾਂਜਾ।
ਗਾਂਜਾ ਪੀਂਦੇ ਆ।
ਸਿਗਰਟ ਬੀੜੀ ਜ਼ਰੂਰ ਪੀਤੀ ਆ।
ਆ ਹੁਣ ਮੁੱਛਾਂ ਮਾਛਾਂ ਲਾਲ ਹੋਈਆਂ ਪਈਆਂ ਤਾਂ ਹੀ।
ਹਾਂ ਨਾ, ਜਿਹੜੀ ਗੱਲ ਪੀਤੀ ਆ ਇਹ ਨਹੀਂ, ਬਾਕੀ ਉਹ ਨਹੀਂ।
ਠੀਕ ਹੈ ਬਾਪੂ, ਵਿਆਹ ਕਰਾਇਆ ਸੀ?
ਨਾ ਜੀ।
ਕਿੰਨੇ ਭੈਣ ਭਰਾ ਸੀ ਤੁਸੀਂ?
ਤਿੰਨ ਭੈਣ ਭਰਾ ਤੇ।
ਤਿੰਨ ਭੈਣ ਭਰਾ?
ਹਾਂ ਜੀ।
ਤਿੰਨ ਭੈਣਾਂ?
ਇੱਕ ਭੈਣ ਸੀ, ਦੋ ਭਰਾ ਤੇ।
ਹਾਂ, ਦੋ ਭਰਾ।
ਹਾਂ ਜੀ।
ਉਹ ਹੈਗੇ ਨੇ ਦੂਜੇ?
ਭਰਾ ਤਾਂ ਮਰਨੇ, ਭਤੀਜੇ ਹੈਗੇ ਆ ਜੀ।
ਤੇ ਭੈਣ?
ਭੈਣ ਨਵੇਂ ਕਰਾਉਂਗਾ PGI ਦੇ ਨਾਲ।
PGI ਦੇ ਕੋਲੇ ਉੱਥੇ ਵਿਆਹੀ ਹੋਈ ਆ।
4 ਨੰਬਰ ਗਲੀ ਆ, ਹਾਂਜੀ।
ਪੜ੍ਹੇ ਕਿੰਨੇ ਬਾਪੂ ਤੁਸੀਂ?
ਪੜ੍ਹਿਆ ਤਾਂ ਜੀ ਮੈਂ ਅੱਠਵੀਂ ਆਇਆ, ਆਪਣਾ ਮਤਲਬ ਜੋਗੇ।
8 ਪੜ੍ਹੇ ਆ।
ਹਾਂ ਜੀ।
ਠੀਕ। ਰਮੇਸ਼ ਦਾ ਨਾਥ ਤੁਹਾਡਾ ਨਾਂ ਹੈ?
ਹਾਂ ਜੀ।
ਰਮੇਸ਼ ਨਾਥ। ਪਿਤਾ ਜੀ ਦਾ ਨਾਂ ਦੱਸਿਆ ਤੁਸੀਂ?
ਭਜਨ ਨਾਥ।
ਭਜਨ ਨਾਥ। ਤੇ ਹੁਣ ਡਾਕਟਰ ਕੀ ਕਹਿੰਦੇ, ਟੁੱਟਿਆ ਹੋਇਆ?
ਹਾਂ ਜੀ, ਇਸ ਤਰ੍ਹਾਂ ਦਿਖਾਇਆ ਤਾਂ ਉਰੇ ਆਪਣਾ ਇਹਨਾਂ।
ਹਾਂ, ਗੋਡੇ ਤੋਂ ਉੱਪਰ ਟੁੱਟ ਗਿਆ, ਮੈਂ ਦੇਖਿਆ ਐਕਸਰਾ।
ਹਾਂ ਜੀ, ਦੇਖ ਲਓ ਜੇ ਤਾਂ ਕਰ ਸਕਦੇ ਠੀਕ ਆ, ਨਹੀਂ ਮੈਂ ਤਾਂ ਦੋਏ ਗੱਲਾਂ ਸੋਚੇ ਹਾਂ, ਜਾਂ ਤਾਂ ਗੱਡੀ ਥੱਲੇ ਨੂੰ ਜਾਂ ਫਿਰ ਇੱਕ ਵਾਰੀ ਜ਼ੋਰ ਲਾਊਂਗਾ ਇਹਨੂੰ ਵੀ ਠੀਕ ਹੋ ਜਾ।
ਹੂੰ ਹੂੰ।
ਪਹਿਲਾਂ ਪੱਟ ਲਿਆ 8-10 ਸਾਈਜ਼।
ਨਹੀਂ ਬਾਪੂ, ਮਰਨਾ ਕਾਹ ਤੋਂ ਆ ਯਾਰ ਗੱਡੀ ਥੱਲੇ ਆ ਕੇ? ਤੂੰ ਸਾਰੀ ਉਮਰ ਇੰਨੀ ਭਗਤੀ ਕੀਤੀ।
ਹਾਏ ਹਾਏ ਨਹੀਂ ਨਾ ਹੋ ਹੁੰਦੀ ਪ੍ਰਧਾਨ ਸਾਹਿਬ।
ਨਹੀਂ ਬਾਪੂ, ਦੇਖੋ ਜੇ ਆਪਾਂ ਮਰਨਾ ਹੀ ਆ, ਇਸ ਗੱਲ ਪਿੱਛੇ ਵੀ ਮੇਰਾ ਇਲਾਜ ਨਹੀਂ ਹੋ ਰਿਹਾ ਜਾਂ ਤਾਂ ਮੈਂ ਮਰ ਜਾਣਾ, ਫਿਰ ਬਾਪੂ ਕਾਹਦੀ ਗੱਲ ਆ ਯਾਰ।
ਤੁਸੀਂ ਇੱਕ ਵਾਰੀ ਤੁਰਦਾ ਕਰੋ, ਫਿਰ ਮੈਂ ਤੁਹਾਨੂੰ ਦੱਸੂਗਾ ਵੀ ਕਿੱਥੇ ਪਹੁੰਚਣਾ ਪ੍ਰਧਾਨ ਸਾਹਿਬ।
ਹੂੰ।
ਅਰੇ ਇੱਥੇ ਹੀ ਰਹੂੰਗਾ, ਗੇਟ ਨਹੀਂ ਟੱਪਦਾ।
ਅੱਛਾ ਜੀ, ਪੱਕੀ ਗੱਲ ਆ?
ਪੱਕੀ ਗੱਲ ਆ, ਵਾਅਦਾ।
ਤੁਰਦਾ ਮੈਂ ਨਹੀਂ ਕਰਨਾ, ਕਰਨਾ ਉਹਨੇ ਹੀ ਉੱਪਰ ਵਾਲੇ ਨੇ, ਹਨਾ।
ਮੈਂ ਤਾਂ ਉੱਪਰ ਵਾਲੇ ਨੂੰ ਬਥੇਰੀ ਅਰਦਾਸਾਂ ਕਰ ਲਿਆ।
waheguru ਕਿਰਪਾ ਕਰਨ, ਇਹ ਵਾਅਦਾ ਬਾਪੂ ਤੇਰੇ ਨਾਲ, ਸੱਚੇ ਪਾਤਸ਼ਾਹ ਕਿਰਪਾ ਕਰਨ, ਮਹਾਰਾਜ ਦੀ ਮਿਹਰ ਹੋਵੇ, ਤੂੰ ਛੇਤੀ ਤੁਰਦਾ ਹੋਏਗਾ।
ਹਾਂ ਹਾਂ,
ਠੀਕ ਆ।
ਸਾਹਿਬ ਮੈਂ ਫੌੜੀਆਂ ਕਰੇ ਤੁਰਾ, ਮੈਂ ਤਾਂ ਫੌੜੀਆਂ ਪਰ ਵੀ ਪੈਸੇ ਲਾਏ।
ਤੇ ਪਰ ਹੁਣ ਗੱਲ ਕਿਉਂ ਆ ਬਾਪੂ, ਤੁਰਦਾ ਵੀ ਹੋ ਜਾਏਗਾ, ਫਿਰ ਉਸ ਤੋਂ ਬਾਅਦ ਫਿਰ ਬਾਂਹ ਵੀ ਚਲੋ ਪਲਾਸਟਰ ਹੋ ਜੂ, ਇਹ ਵੀ ਇਹਦਾ ਵੀ ਜੋੜ ਲੱਗ ਜਾਊ।
ਉਹ ਇਹ ਤਾਂ ਕਰਾਣੇ ਨਹੀਂ।
ਨਹੀਂ ਕਰਾ ਦੇਣੀ ਇਹ ਵੀ ਆਪਾਂ ਨਾਲ ਹੀ, ਹੁਣ ਦੋਨੇ ਕੰਮ ਹੀ ਹੋ ਜਾਣੇ ਆ।
ਚੱਲ ਲੱਤ ਲੱਤ ਦਾ ਲੱਤ ਲੱਤ।
ਤੇ ਹੁਣ ਦੇਖੋ ਬੁਢਾਪਾ ਆ ਗਿਆ ਬਾਪੂ, ਕੱਲ ਨੂੰ ਕਿਤੇ ਥਾਂ ਥਾਂ ਸੱਟ ਹੋਰ ਵੱਧ ਲੱਗ ਗਈ, ਕਿਤੇ ਇੱਧਰ ਉੱਧਰ ਫਿਰਦੇ ਦੇ ਕੱਲ ਨੂੰ ਔਖਾ ਹੋ ਕੇ ਹਾਏ ਹਾਏ ਕਰਕੇ, ਜਿਵੇਂ ਤੂੰ ਕਹਿੰਦਾ ਵੀ ਤੂੰ ਤਾਂ ਮੈਂ ਮਾਰੀ ਜਾਵਾਂ ਵੀ ਮੇਰੇ ਤੋਂ ਹਾਏ ਹਾਏ ਨਹੀਂ ਹੁੰਦੀ, ਕੱਲ੍ਹ ਨੂੰ ਹੱਡ ਗੋਡੇ ਰਗੜ ਕੇ ਮਰਨ ਨਾਲੋਂ ਇਹ ਵਧੀਆ ਥਾਂ ਬਾਪੂ ਜਿੱਥੇ ਤੈਨੂੰ ਬਾਬੇ ਨੇ ਭੇਜਿਆ ਹਨਾ।
ਆ ਮੈਨੂੰ ਪਤਾ ਭੇਜਿਆ।
ਅਸੀਂ ਨਹੀਂ ਲੈ ਕੇ ਆਏ ਤੈਨੂੰ, ਨਾ ਅਸੀਂ ਇਹ ਚਲਾ ਰਹੇ ਹਾਂ ਥਾਂ ਨੂੰ, ਚਲਾਉਣ ਵਾਲਾ ਵੀ ਉਹੀ ਆ। ਸਿਰਫ ਇੰਨਾ ਹੀ ਆ ਬਾਪੂ ਵੀ ਤੈਨੂੰ ਤਾਂ ਭੇਜਿਆ ਉਹਨੇ ਸ਼ਾਇਦ ਤੇਰੀ ਕੀਤੀ ਹੋਈ ਭਗਤੀ ਕਰਕੇ ਵੀ ਜਾ ਹੁਣ ਅਗਲਾ ਜੀਵਨ ਆ ਜਿਹੜਾ ਤੂੰ ਉੱਥੇ ਜਾ ਕੇ ਬਤੀਤ ਕਰ ਆਪਦਾ, ਆਰਾਮ ਨਾਲ ਭਲਾ ਕਰ ਕਿਸੇ ਦਾ। ਇੱਥੇ ਬੈਠ ਕੇ ਪਾਠ ਪੂਜਾ ਕਰ ਆਪਦਾ, waheguru ਦਾ ਨਾਮ ਲੈ, ਆਪਦਾ ਜੋਗ ਨਾਥਾਂ ਦਾ ਨਾਮ ਲੈ, ਗੋਰਖਨਾਥ ਦਾ ਨਾਮ ਲੈ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ,
ਅੱਜ ਬਾਪੂ ਹਰਮੇਸ਼ ਨਾਥ ਸਾਨੂੰ ਭਜਨ ਨਾਥ, ਉਮਰ ਬਾਪੂ ਦੀ ਕਰੀਬ 73 74 ਸਾਲ ਆ, 74 ਸਾਲ ਹੋ ਗਈ ਬਾਪੂ।
74 ਜੀ।
ਤੇ ਬਾਪੂ ਦਾ ਕਰਾਲੀ ਪਿੰਡ ਆ, ਹੁਣ ਤਾਂ ਸ਼ਹਿਰ ਬਣ ਗਿਆ ਕਰਾਲੀ, ਮੋਹਾਲੀ ਜ਼ਿਲ੍ਹੇ ਦੇ ਵਿੱਚ, ਚੰਡੀਗੜ੍ਹ ਦੀਆਂ ਜੜ੍ਹਾਂ 'ਚ ਜਮਾਂ। ਤੇ ਬਾਪੂ ਦਾ ਇੱਕ ਭਰਾ ਤੇ ਇੱਕ ਭੈਣ ਵੀ ਆ। ਭਰਾ ਚੜ੍ਹਾਈ ਕਰ ਗਿਆ, ਉਹਦੇ ਬੱਚੇ ਆ, ਭੈਣ ਉੱਥੇ ਨਿਆਗਰੋਂ ਵਿਆਹੀ ਹੋਈ ਹੈਗੀ ਆ। ਤੇ ਬਾਪੂ ਨੇ ਸਾਰੀ ਉਮਰ ਆਪਣੀ ਸੰਨਿਆਸੀ ਹੋ ਕੇ ਕੱਟੀ ਹੈ। ਸਾਰੀ ਉਮਰ ਜੋਗੀਆਂ ਦੇ ਨਾਲ ਹੀ ਉੱਥੇ ਟਿੱਲੇ ਤੇ ਰਹਿ ਕੇ ਹੀ, ਹਰਿਦੁਆਰ, ਹਰਿਸ਼ੀਕੇਸ਼, ਬਾਪੂ ਕਹਿੰਦਾ ਮੈਂ ਉੱਥੇ ਰਹਿੰਦਾ ਸੀ, ਉੱਥੇ ਸਾਡਾ ਤੰਬੂ ਸੀਗਾ। ਸੁਲਤਾਨਪੁਰ ਲੋਧੀ ਵੀ ਰਹੇ ਬਾਪੂ ਹੈ।
ਹਾਂ ਜੀ, ਦੋ ਡੇਰੇ ਆ ਮੇਰੇ, ਸਰਦਾਰ ਉਹਦੀ ਗੁਰੂ ਭਾਈ ਆ ਮੇਰਾ, ਅਸਲੀ ਗੁਰੂ ਸਾਡਾ ਉੱਥੇ ਆ
ਹਾਂ, ਅਸਲੀ ਗੁਰੂ ਤੁਹਾਡਾ ਰਿਸ਼ੀਕੇਸ਼ ਆ।
ਰਿਸ਼ੀਕੇਸ਼।
ਠੀਕ ਆ ਬਾਪੂ। ਤੇ
ਉਹ ਫਿਰ ਗੁਰੂ ਭਾਈ ਆ ਜਿਹੜਾ, ਉਹ ਡੇਰੇ ਆਉਣਾ ਜਾਣਾ ਪੈਂਦਾ ਸਾਨੂੰ, ਕਈ ਵਾਰੀ ਮੋਰਚਾ ਅੜ ਜਾਂਦਾ ਉੱਧਰ ਇੱਧਰ, ਉਹ ਤੇਰਾ ਸਵਾਲ ਨਿਕਲਿਆ ਸੀ ਕੱਢਣਾ ਸੱਚ।
ਇੱਕ ਦੂਜੇ ਦੀ ਫਿਰ ਮਦਦ ਕਰਦੇ ਰਹਿੰਦੇ ਹੋ, ਗੁਰੂ ਭਾਈ ਬਣੇ ਹੋਏ ਆ।
ਹਾਂ, ਉਹ ਜਦ ਗੁਰੂ ਭਾਈ ਤਾਂ ਹੀ ਬਣਦੇ ਆ।
ਯਾਨੀ ਕਿ ਬਾਪੂ ਉਹਨਾਂ ਨੇ ਹੁਣ ਤੱਕ ਸਾਰਾ ਜੀਵਨ ਸਮਾਜ ਦੇ ਲੇਖੇ ਹੀ ਲਾਇਆ, ਲੋਕਾਂ ਦੀ ਭਲਾਈ ਵਾਸਤੇ ਹੀ ਲਾਇਆ। ਪਰ ਬਾਪੂ ਨੇ ਸਾਰੀ ਜ਼ਿੰਦਗੀ ਸੰਨਿਆਸ 'ਚ ਹੀ ਕੱਢੀ ਆ।
ਕੱਪੜਾ ਨਹੀਂ ਧਵਾਇਆ ਪ੍ਰਧਾਨ ਸਾਹਿਬ ਅੱਜ ਤੱਕ ਜਨਾਨੀ ਦੇ।
ਅੱਜ ਤੱਕ ਬਾਪੂ ਕਹਿੰਦਾ ਕਦੇ ਕੱਪੜਾ ਨਹੀਂ ਧਵਾਇਆ ਜਨਾਨੀ ਤੋਂ।
ਦੋ ਦੋ ਉਹ ਰੱਖੇ ਆ ਚੇਲੇ, ਰੁਪਈਆ ਰੱਖਿਆ ਜੀ ਸਮਾਂ ਕੋਈ ਬਾਂਹ ਟੁੱਟੀ ਦੀ।
ਹੂੰ
ਜਾਂ ਮੇਰਾ ਭਰਾ ਜਿੰਦਾ ਤਾਂ ਬੜਾ ਜਿਹੜਾ ਮਰ ਲਿਆ, ਕਹਿੰਦਾ ਇਹਨੂੰ ਦਿੰਦਾ 2500 ਰੁਪਈਆ, ਕਿਆ ਗੱਲ? ਮੈਂ ਕਿਹਾ ਧੀ ਭੈਣ ਬਿਮਾਰ ਕਦ ਹੁੰਦੀ ਆ, ਮੈਂ ਤਾਂ ਪਰਛਾਵਾਂ ਨਹੀਂ ਲੈ ਸਕਦਾ ਜਨਾਨੀ ਦੇ ਜਿਸ ਟਾਈਮ ਮੈਂ ਵਰਤਾਂ 'ਚ ਬੈਠਣਾ।
ਹੂੰ ਹੂੰ ਅੱਛਾ।
ਹਾਂ, ਇੰਨੇ ਗੜੇ ਵਰਤਾ, ਜੇ ਸਾਡੇ ਕੋਲ ਨੂੰ ਵੀ ਲੱਗ ਗਈ ਨਾ ਉਹਨੂੰ ਡੇਟ ਡੂਟ ਆਈ ਹੋਈ ਬਿਮਾਰ, ਸਾਡਾ ਤਾਂ ਭੱਠਾ ਬੈਠ ਗਿਆ।
ਹੂੰ ਹੂੰ
ਅਸੀਂ ਪਰਛਾਵਾਂ ਨਹੀਂ ਲੈ ਸਕਦੇ, ਉਹ ਚੀਜ਼ਾਂ ਇੰਨੀਆਂ ਕਿਹੜੀਆਂ ਆ।
ਯਾਨੀ ਕਿ ਬਾਪੂ ਕਹਿੰਦਾ ਵੀ ਜੇ ਲੇਡੀਜ਼ ਮੇਰੇ ਕੋਲ ਦੀ ਵੀ ਲੰਘ ਜਾਵੇ, ਪਰਛਾਵਾਂ ਵੀ ਪੈ ਜਾਵੇ, ਵੀ ਸਾਡੀ ਕੀਤੀ ਕਰਾਈ ਸਾਰੀ ਭਗਤੀ ਜ਼ੀਰੋ ਆ ਪਰ ਅੱਜ ਬਾਪੂ ਜੀ ਦਾ ਜਿੱਦਾਂ ਦਾ ਵੀ ਜੀਵਨ ਰਿਹਾ ਹਨਾ, ਪਰਮਾਤਮਾ ਨੇ
ਗਈ ਆ। ਉਹਦਾ ਸੁਰਗ 'ਚ ਰਿਹਾ ਤਾਂ ਲੱਤ ਟੁੱਟ ਗਈ, ਹੁਣ ਕਿਆ ਕਰਾਂ।
ਮਤਲਬ ਜਿੱਦਾਂ ਵੀ ਬਾਪੂ ਨੂੰ ਜਿਹੜੇ ਅਨੁਭਵ ਕਰਾਏ ਆ। ਪਰ ਹੁਣ ਬਾਪੂ ਜੀ ਦੱਸਦੇ ਪਹਿਲਾਂ ਮੇਰੀ ਬਾਂਹ ਟੁੱਟ ਗਈ, ਬਾਂਹ ਦਾ ਪਲਾਸਟਰ ਕਰਾਇਆ, ਫੇਰ ਡਿੱਗ ਪਿਆ, ਫੇਰ ਟੁੱਟ ਗਈ। ਹੁਣ ਮਾੜੀ ਤੇ ਮੱਥਾ ਟੇਕਣ ਜਾ ਰਿਹਾ ਸੀ ਬਾਪੂ, ਬਿਲਕੁਲ ਮਾੜੀ ਦੇ ਅੰਦਰ ਵੜ ਗਿਆ। ਵੜਨ ਤੋਂ ਪਹਿਲਾਂ ਮੋਟਰਸਾਈਕਲ ਵਾਲਾ ਵੱਜਿਆ ਆ ਕੇ ਵਿੱਚ, ਲੱਤ 'ਚ ਮੋਟਰਸਾਈਕਲ ਮਾਰ ਕੇ ਭੱਜ ਗਿਆ।
ਔਰ ਲੱਭਿਆ ਹੀ ਨਹੀਂ ਉਹ ਕੌਣ ਆ, ਕੌਣ ਸੀਗਾ।
ਉਹ ਤਾਂ ਟੋਲ ਦਾ ਲਾਊਗਾ ਮਾਲਕ ਉਹ।
ਬਾਪੂ ਕਹਿੰਦਾ ਵੀ ਉਹਨੂੰ ਵੀ ਮੈਂ ਲੱਭ ਲੂੰਗਾ।
ਟਾਈਮ ਲੱਗੂਗਾ ਜਰਾ।
ਚਲੋ ਪ੍ਰਮਾਤਮਾ ਕਿਰਪਾ ਕਰੇ। ਉਹ ਜਿਹੇ ਬੇਵਕੂਫ ਬੰਦੇ, ਐਡੇ ਘਟੀਆ ਬੰਦੇ ਆ ਜਿਹੜੇ ਐਦਾਂ ਬਜ਼ੁਰਗਾਂ ਦੀ ਲੱਤ ਤੋੜ ਕੇ ਭੱਜ ਜਾਂਦੇ ਆ। ਰੁਕੋ ਤਾਂ ਸਹੀ ਯਾਰ। ਬਹੁਤ ਕੇਸ ਸਾਡੇ ਕੋਲ ਇਸ ਤਰ੍ਹਾਂ ਦੇ ਆਉਂਦੇ ਆ, ਜਦੋਂ ਸਾਡਾ ਕੋਈ ਐਕਸੀਡੈਂਟ ਕਿਸੇ ਦਾ ਹੋ ਜਾਂਦਾ। ਦੇਖੋ, ਐਕਸੀਡੈਂਟ ਕੋਈ ਜਾਣਬੁੱਝ ਕੇ ਤਾਂ ਕਰਦਾ ਨਹੀਂ, ਜੇ ਕਿਤੇ ਹੋ ਵੀ ਗਿਆ, ਰੁਕੋ ਤਾਂ ਸਹੀ, ਘੱਟੋ ਘੱਟ ਇਨਸਾਨੀਅਤ ਦੇ ਤੌਰ ਤੇ ਮਦਦ ਤਾਂ ਕਰੋ ਬੰਦੇ ਦੀ।
ਹਾਂ,
ਘੱਟੋ ਘੱਟ ਇਨਸਾਨ ਹੋਣ ਦਾ ਫਰਜ਼ ਤਾਂ ਨਿਭਾਓ ਆਪਾਂ। ਪਰ ਅੱਜ ਦਾ ਇਨਸਾਨ ਆਪਣੇ ਆਪ ਨੂੰ ਹੀ ਸਭ ਤੋਂ ਵੱਧ ਚਤਰ ਸਮਝਦਾ ਵੀ ਖਨੀ ਮੈਂ ਹੀ ਸਿਆਣਾ, ਵੀ ਮੈਂ ਭੱਜ ਗਿਆ ਉੱਥੋਂ, ਮੈਂ ਬਚ ਗਿਆ ਹੁਣ। ਪਰ ਉਹਦੀ ਨਿਗਾਹ ਤੋਂ ਕੋਈ ਨਹੀਂ ਬਚਦਾ, ਉਹ ਸਭ ਨੂੰ ਦੇਖਦਾ।
ਸਭ ਕਹਿੰਦੇ ਆ, ਉਹਦੀ ਨਿਗਾਹ ਸਭ ਕਹਿੰਦੇ ਆ,
ਉਹ ਦੇਣੇ ਲੈਣੇ ਫਿਰ ਇੱਥੇ ਪੂਰੇ ਕਰਨੇ ਹੀ ਪੈਂਦੇ ਆ ਭਾਈ ਉਹਦੇ।
ਕਰਨੇ ਪੈਂਦੇ ਆ।
ਤਾਂ ਅੱਜ ਚਲੋ ਜਿਵੇਂ ਵੀ ਬਾਪੂ ਜੀ ਦੀ ਸੱਟ ਲੱਗੀ, ਅੱਜ ਸਾਡੇ ਹਿੱਸੇ ਆਈ ਹੈ ਬਾਪੂ ਜੀ ਦੀ ਸੇਵਾ। ਬਾਪੂ ਜੀ ਦੇ ਪਿਛਲੇ ਜੀਵਨ ਦੇ ਵਿੱਚ ਜਿਵੇਂ ਵੀ ਰਿਹਾ, ਜੋ ਵੀ ਹੋਇਆ, ਪਰ ਅਸੀਂ ਸੱਚੇ ਪਾਤਸ਼ਾਹ waheguru ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਸਾਨੂੰ ਇਸ ਬਜ਼ੁਰਗ ਬਾਪੂ ਦੀ, ਇਸ ਸਾਧੂ ਬਾਪੂ ਦੀ ਸੇਵਾ ਕਰਨ ਦਾ ਮੌਕਾ ਬਖਸ਼ਣ, ਅਸੀਂ ਇਹਨਾਂ ਦੀ ਸੇਵਾ ਕਰ ਸਕੀਏ, ਸੰਭਾਲ ਕਰ ਸਕੀਏ। ਬਾਪੂ ਜੀ ਦਾ ਗੋਡਾ ਤੁਸੀਂ ਐਕਸਰਾ ਦੇਖੋ, ਐਕਸਰਾ ਅਸੀਂ ਨਾਲ ਲਾਇਆ, ਬਿਲਕੁਲ ਟੁੱਟ ਗਿਆ ਵਿੱਚੋਂ ਔਰ ਹੱਡੀ ਦੂਜੇ ਪਾਸੇ ਚਲੇ ਗਈ ਆ।
ਹੱਡੀ ਦੂਏ ਪਾਸੇ ਜੁੜ ਰਹੀ ਆ।
ਔਰ ਬਾਂਹ ਦਾ ਤੁਸੀਂ ਦੇਖਦੇ ਹੀ ਹੋ, ਬਾਂਹ ਦੇ ਤਾਂ ਪਹਿਲਾਂ ਹੀ ਦੋ ਟੋਟੇ ਹੋਏ ਹੋਏ ਆ, ਬਾਂਹ ਕਿਵੇਂ ਲਟਕਦੀ ਹੈ।
ਇਹਦੀ ਤਾਂ ਕੋਈ ਦੁੱਖ ਨਹੀਂ, ਤੂੰ ਗੋਡਾ ਗੋਡਾ ਠੀਕ ਕਰਾ ਦੇ ਪ੍ਰਧਾਨ।
ਤੇ
ਬਾਈ ਇੱਕ ਵਾਰੀ ਮੈਂ ਬੈਠਣ ਲੱਗ ਜਾਵਾਂ ਧਰਤੀ ਪਰ ਜਾਂ ਤੋਂ ਬਾ ਫਿਰ ਮੈਨੂੰ ਪਰਵਾਹ ਨਹੀਂ।
ਬਾਪੂ ਕਹਿੰਦਾ ਇੱਕ ਵਾਰੀ ਮੈਂ ਮਤਲਬ ਤੁਰਦਾ ਹੋ ਜਾ ਜਾਂ ਚੌਕੜਾ ਮਾਰ ਕੇ ਬੈਠਦਾ ਹੋ ਜਾ, ਕਿਉਂਕਿ ਸਾਰੀ ਉਮਰ ਇਹਨੇ ਭਗਤੀ ਕੀਤੀ ਹੈ, ਚੌਕੜਾ ਮਾਰ ਕੇ ਬੈਠਾ। ਤੇ ਉਹ ਮਤਲਬ ਜ਼ਿੰਦਗੀ ਦਾ ਬਾਪੂ ਦਾ ਇੱਕੋ ਹੀ ਏਮ ਆ ਬਸ, ਵੀ ਮੈਂ ਇੱਕ ਵਾਰੀ ਗੋਡਾ ਠੀਕ ਕਰਕੇ ਚੌਕੜਾ ਵੱਜਦਾ ਹੋ ਜਾਵੇ ਮੇਰਾ। ਔਰ ਤੁਸੀਂ ਵੀ ਸਾਰੇ ਅਰਦਾਸ ਕਰਿਓ, ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਲੋਕਾਂ ਦੀ ਕੀਤੀ, ਸੰਗਤਾਂ ਦੀ ਕੀਤੀ ਅਰਦਾਸ ਜ਼ਰੂਰ ਸੁਣਦਾ ਅਕਾਲ ਪੁਰਖ waheguru.
ਹਜੇ ਤਾਂ ਮੈਂ ਜੰਗਲ ਪਾਣੀ ਨਹੀਂ ਬੈਠ ਸਕਦਾ, ਟੇਢਾ ਹੋ ਕੇ ਕਰਦਾ ਬੱਕ ਭਰਦੇ, ਟੇਢਾ ਹੋ ਗਿਆ ਹੱਥ ਦੋਦਾ।
ਹੁਣ ਇਸ ਟਾਈਮ ਤਾਂ ਬਾਪੂ ਜੀ ਦੱਸਦੇ ਵੀ ਜੰਗਲ ਪਾਣੀ ਵੱਲੋਂ ਵੀ ਔਖੇ ਆ ਹਨਾ। ਬਸ ਕਰਿਓ ਅਰਦਾਸ ਵੀ ਇਹ ਛੇਤੀ ਛੇਤੀ ਠੀਕ ਹੋਏ ਕੇ ਆਪਣੇ ਆਪ ਜੋਗੇ ਹੋ ਜਾਣ, ਆਪਣੀ ਆਪ ਸੰਭਾਲ ਕਰਨ ਜੋਗੇ। ਚਲੋ ਰਮੇਸ਼ ਜੀ, ਤੁਹਾਡੀ ਜਿਵੇਂ ਮਰਜ਼ੀ ਆ।
ਜਾਂ ਤੁਸੀਂ ਕਹੇ ਦਿੱਤਾ ਵੀ ਤੁਹਾਡੀ ਸੇਵਾ ਕਰ ਦੂੰਗਾ, ਅਸੀਂ ਤਾਂ ਦੋ ਰੋਟੀਆਂ ਖਾਣੀਆਂ।
ਸੁਦਾਗਰ ਸਿੰਘ ਜੀ ਤੇ ਅਮਰਿੰਦਰ ਸਿੰਘ ਜੀ, ਮਨਪ੍ਰੀਤ ਸਿੰਘ ਜੀ, ਹਰਵਿੰਦਰ ਸਿੰਘ ਜੀ, ਹਰਸ਼ਵੀਰ ਸਿੰਘ ਜੀ ਤੇ ਮਨਪ੍ਰੀਤ ਸਿੰਘ, ਇਹ ਵੀਰ ਬਾਪੂ ਜੀ ਨੂੰ ਇੱਥੇ ਸੰਸਥਾ ਲੈ ਕੇ ਆਏ ਆ।
ਬੱਚੇ ਨੂੰ ਲੈ ਕੇ ਸਕੂਲ ਜਾਂਦੀ ਹੈ ਡੇਲੀ, ਲਾਈਟਾਂ 'ਤੇ ਹੁੰਦੀ ਹੈ। ਲਾਈਟਾਂ 'ਤੇ ਦੇਖਦੀ ਸੀ ਬਾਪੂ ਨੂੰ ਪਿਆ ਨੂੰ, ਲਾਈਟਾਂ 'ਤੇ ਪਿਆ ਹੁੰਦੇ ਸੀ ਬਾਪੂ, ਉਹਨਾਂ ਨੂੰ ਦੇਖਦੇ ਸੀਗੇ। ਇੱਕ ਦਿਨ ਜਾ ਕੇ ਪੁੱਛ ਲਿਆ ਤੇ ਹਾਲਾਤ ਦੇਖੇ ਵੀ ਲੱਤ ਟੁੱਟੀ ਹੋਈ ਹੈ, ਫਿਰ ਸਾਨੂੰ ਵੀਡੀਓ ਭੇਜਿਆ ਸੀ।
ਚੰਡੀਗੜ੍ਹ ਪਏ ਹੁੰਦੇ ਸੀ ਬਾਪੂ
ਹਾਂ, ਰੂਬੀ ਪੁਰਸ਼ਾਰਥੀ ਹੈ ਭੈਣ ਦਾ ਨਾਮ। ਤੇ ਉਸ ਤੋਂ ਬਾਅਦ ਵੀਡੀਓ ਭੇਜਿਆ, ਉਸ ਤੋਂ ਬਾਅਦ ਅਸੀਂ ਆਪਣੇ ਟੀਮ ਮੈਂਬਰ ਨੂੰ ਭੇਜਿਆ ਉੱਥੇ, ਆਪਣਾ ਸੁਦਾਗਰ ਬਾਈ ਹੈਗੇ ਆ ਲਾਂਡਰਾਂ ਤੋਂ।
ਵੀਡੀਓ ਤਾਂ ਚਾਰ ਪੰਜ ਪਾਈਆਂ ਮੈਂ, ਸਾਡੇ ਕਰਾਲੀ ਵੀ ਦੀ ਆਸ਼ਰਮ ਉਹਨੂੰ ਵੀ ਪਾਈ, ਖੈੜ ਵਾਲਿਆਂ ਨੂੰ ਵੀ ਪਾਈ, ਇੱਕ ਮੋਹਾਲੀ ਦੀ ਉਹਨੂੰ ਪਾਈ, ਇੱਕ ਗੁਰਦੁਆਰੇ ਵਾਲਾ ਬਾਬਾ ਤਾਂ ਝੀਲ ਤੇ ਉਹਨੂੰ ਵੀ ਪਾਈ। ਉਹਦਾ ਨੰਬਰ ਵੀ, ਫੋਨ ਨੰਬਰ ਦਿੱਤਾ ਸਭ ਕੁਛ, ਪਰ ਪਹੁੰਚੇ ਨਹੀਂ ਕੋਈ ਵੀ। ਅੰਜਲ ਉਰੇ ਦਾ ਤਾਂ ਆਉਣਾ ਪੜ ਗਿਆ।
ਅੰਜਲ ਇੱਥੋਂ। ਇੱਕ ਮਿੰਟ ਬਾਪੂ। ਸੁਦਾਗਰ ਵੀਰ, ਉਹਨਾਂ ਦਾ ਵੀ ਧੰਨਵਾਦ ਆ, ਸਾਡੀ ਟੀਮ ਦੇ ਮੈਂਬਰ ਆ ਮਨਪ੍ਰੀਤ ਵੀਰ ਹੋਣੀ ਸਾਰੇ, ਜਿਹੜੇ ਬਾਪੂ ਨੂੰ ਉੱਥੇ ਪ੍ਰਸ਼ਾਦਾ ਪਾਣੀ ਵੀ ਦਿੰਦੇ ਰਹੇ ਤੇ ਬਾਪੂ ਜੀ ਨੂੰ ਇੱਥੇ ਸਾਡੇ ਤੱਕ ਪਹੁੰਚਦਾ ਵੀ ਕਰਕੇ ਗਏ ਨੇ। ਤੇ ਅੱਜ ਬਾਪੂ ਜੀ ਦੀ ਸੇਵਾ ਸਾਨੂੰ ਮਿਲੀ ਹੈ। ਗੁਰਧਿਆਨ ਸਿੰਘ ਵੀ ਆਇਆ ਹੋਇਆ ਸਾਡਾ ਵੀਰ ਛੋਟਾ ਭਗਤ ਪੂਰਨ ਸਿੰਘ ਸੇਵਾ society, ਮਹੇਸ਼ ਮੁਨੀ ਬਾਬਾ ਬੋਰੇ ਵਾਲੇ ਬਾਬਾ ਜੀ ਦੇ ਆਸ਼ਰਮ ਦੇ ਵਿੱਚ ਸੇਵਾ ਬਾਬਾ ਜੀ ਦੀ ਮਿਲੀ ਹੋਈ ਹੈ ਸਾਡੇ ਛੋਟੇ ਭਰਾ ਨੂੰ। ਤੇ ਅੱਜ ਐਸੇ ਸਾਧੂ ਸੁਭਾਅ ਬੰਦੇ ਜਿਹੜੇ ਅੱਜ ਐਸੇ ਜਿਨ੍ਹਾਂ ਨੇ ਸਾਰਾ ਜੀਵਨ ਆਪਣਾ ਸੇਵਾ ਦੇ ਲੇਖੇ ਲਾਤਾ, ਆਪਣੀ ਭਗਤੀ ਦੇ ਲੇਖੇ ਲਾਤਾ, ਅੱਜ ਐਸੇ ਬੰਦਿਆਂ ਨੂੰ ਇਸ ਤਰ੍ਹਾਂ ਦਾ ਕਸ਼ਟ ਸਹਿਣਾ ਪੈ ਰਿਹਾ। ਇਹ ਅੱਜ ਦੇ ਸਮੇਂ ਦੀ ਸਾਨੂੰ ਜਾਂਚ ਸਿਖਾਉਂਦਾ, ਅੱਜ ਦੇ ਸਮੇਂ ਦੇ ਸਾਨੂੰ ਹਾਲਾਤ ਤੋਂ ਅੰਦਾਜ਼ਾ ਲਵਾਉਂਦੇ ਨੇ ਇਹ ਹਾਲਾਤ ਵੀ ਬਾਪੂ ਜੀ ਵਰਗੇ ਬੰਦੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਭਗਤੀ ਹੀ ਕੀਤੀ ਹੈ ਦੱਸਦੇ ਆ, ਤੇ ਅੱਜ ਇਹਨਾਂ ਨੂੰ ਵੀ ਐਸੀ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਇਲਾਜ ਦੇ ਨਾਂ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਟ੍ਰੀਟਮੈਂਟ ਕਿਤੇ ਮਿਲਦਾ ਨਹੀਂ ਤੇ ਪ੍ਰਾਈਵੇਟ ਦੇ ਵਿੱਚ ਲੱਖਾਂ ਰੁਪਈਆ ਦਿੱਤੇ ਤੋਂ ਬਿਨਾਂ ਉਹ ਇਲਾਜ ਕਰਦੇ ਨਹੀਂ। ਤੇ ਜਿਨ੍ਹਾਂ ਨੇ ਸਾਰੀ ਉਮਰ ਪੈਸਾ ਕਮਾਇਆ ਹੀ ਕੋਈ ਨਹੀਂ, ਜਿਨ੍ਹਾਂ ਨੇ ਸਾਰੀ ਉਮਰ ਸਿਰਫ ਆਪਣੇ ਜੀਵਨ ਦਾ ਪੱਧਰ ਉੱਚਾ ਕਰਨ ਤੇ ਲਾਤਾ, ਉਹ ਪੈਸੇ ਉਹਨਾਂ ਦੇ ਲੱਖਾਂ ਰੁਪਈਆ ਕਿੱਥੋਂ ਦੇਣ?
ਜਿਨ੍ਹਾਂ ਦੀ ਭੈਣ, ਇੱਕ ਭੈਣ ਆ ਨਾ, ਬਾਪ ਹੈ ਨਹੀਂ, ਭਾਈ ਟੀਕੇ ਲਾਉਂਦਾ ਚਿੱਟੇ ਦੇ ਜਾਂ ਦੂਏ। ਮੇਰੇ ਕੋਲ ਤਿੰਨ ਐਲਬਮਾਂ ਪਈਆਂ, ਮੈਂ ਵਿਆਹੀਆਂ 70-70, 80-80 ਹਜ਼ਾਰ ਰੁਪਈਆ ਲਾ ਕੇ। ਤਿੰਨੇ ਦਿਖਾ ਦੇਣਾ, ਚਾਹੇ 100 ਬੰਦਾ ਚੱਲੇ।
ਤਿੰਨ ਭੈਣਾਂ ਵਿਆਹੀਆਂ ਕੁੜੀਆਂ?
ਹਾਂ, ਤਿੰਨੇ ਲਹਿਦੇ ਲਹਿਦੇ ਪਿੰਡ ਦੀਆਂ, ਅਨਾਉਂਸਮੈਂਟ ਕਰਕੇ ਜਾ ਕੇ।
ਬਹੁਤ ਚੰਗੀ ਗੱਲ ਆ ਬਾਪੂ, ਬਹੁਤ ਚੰਗੀ ਗੱਲ ਆ।
ਉਹ ਰੱਬ ਨੇ ਪੈਸੇ ਦਿੱਤੇ ਹੋਏ ਤੇ ਪੈਸੇ ਖੁੱਲ੍ਹੇ ਗੱਫੇ, ਪੈਸੇ ਕਾ ਸਾਡਾ ਪਿਆਰੇ ਨਹੀਂ। ਉਹ ਕਹਿੰਦੇ ਆ, ਬੀਬੇ ਤੇਰੇ ਬਾਬੇ ਰੱਖਣ ਦੇ ਆ, ਮੇਰੀ ਧੀ ਜੋਗਾ ਨਾ। ਮੈਂ ਕਿਹਾ ਪੁੱਤ ਵਿਆਹੂੰਗਾ। ਭਾਈ ਟੀਕੇ ਲਾਉਂਦਾ ਤਾਂ ਚਿੱਟੇ ਦੇ, ਸਮੈਕ ਦੇ, ਵਿਆਹ ਤੀ। ਉਹ ਪੰਜ ਪੰਜ ਭਾਂਡੇ, ਦੋ ਬਿਸਤਰੇ ਸਿਆਲੂ, ਦੋ ਇਹ ਠੰਡੇ। ਆ ਜਾਓ ਭਾਈ, ਇਹ ਤੇ ਵੱਧ ਮੈਂ ਕਿਹਾ ਸਾਡੇ ਕੋਲ ਗੁੰਜਾਇਸ਼ ਨਹੀਂ।
ਆਪਣੇ ਵੱਲੋਂ ਬਾਪੂ ਜੀ ਉਹਨਾਂ ਨੇ ਸਮਾਜ ਸੇਵਾ ਵੀ ਜਿੰਨੀ ਕਹਿੰਦੇ ਕਰ ਸਕੇ ਕਰਦੇ ਰਹੇ ਨੇ। ਹੈਲੋ।
ਹੈਲੋ।
ਹਾਂਜੀ ਰੂਬੀ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਧੰਨਵਾਦ ਭੈਣੇ, ਤੁਸੀਂ ਬਾਪੂ ਜੀ ਨੂੰ ਭੇਜਿਆ ਸਾਡੇ ਕੋਲੇ।
ਨਹੀਂ ਨਹੀਂ ਵੀਰੇ, ਤੁਹਾਡਾ ਧੰਨਵਾਦ, ਤੁਸੀਂ ਲੈ ਕੇ ਆਏ। ਮੈਂ ਸੀਰੀਅਸਲੀ ਤੁਹਾਡਾ ਬਹੁਤ ਬਹੁਤ thank you.
ਨਹੀਂ, ਕੋਈ ਗੱਲ ਨਹੀਂ ਰੂਬੀ ਭੈਣੇ। ਤੇ ਰੂਬੀ ਭੈਣੇ, ਕਿੰਨੇ ਕੁ ਦਿਨਾਂ ਤੋਂ ਤੁਸੀਂ ਦੇਖਦੇ ਸੀ ਬਾਪੂ ਜੀ ਨੂੰ ਉੱਥੇ?
ਮੈਂ ਇਹਨਾਂ ਨੂੰ ਕਮ ਸੇ ਕਮ 2-3 ਮਹੀਨੇ ਤੋਂ ਦੇਖ ਰਹੀ ਹਾਂ, ਕਦੀ ਕਿਸੇ ਬੱਸ ਸਟਾਪ ਤੇ ਦੇਖ ਰਹੀ ਹਾਂ, ਕਦੀ ਕਿਸੇ ਤੇ।
ਅੱਛਾ, 2-3 ਮਹੀਨਿਆਂ ਤੋਂ ਇਦਾਂ ਹੀ ਸੜਕਾਂ ਤੇ ਚੱਲ ਰਹੀ ਸੀ ਜ਼ਿੰਦਗੀ ਇਹਨਾਂ ਦੀ।
ਹਾਂਜੀ ਹਾਂਜੀ, ਇਹ ਬਹੁਤ ਦੇਰ ਤੋਂ ਦੇਖ ਰਹੀ ਹਾਂ, ਪਰ ਇਹ ਨਾ ਪਿਛਲੇ 1 ਮਹੀਨੇ ਦੇ ਤੋਂ ਇੱਥੇ ਪਏ ਨੇ। ਇਹਨਾਂ ਦੀ ਲੱਤ ਟੁੱਟੀ ਹੋਈ ਸੀਗੀ।
ਜੀ।
ਤੇ ਕਦੀ ਉਹ ਸ਼ਰਾਧਾਂ ਦੇ ਚੱਕਰ 'ਚ ਕਦੀ ਕੋਈ ਰੋਟੀ ਸੁੱਟ ਦਿੰਦਾ ਹੈ, ਕੋਈ ਕੁਝ ਦੇ ਦਿੰਦਾ। ਕੱਲ੍ਹ ਤਾਂ ਕੋਈ ਬੋਲ ਹੀ ਪਿਆ ਇਹਨਾਂ ਨੂੰ ਸਵੇਰੇ।
ਅੱਛਾ, ਕੀ ਕਹਿੰਦੇ?
ਤੇ ਕੋਈ ਇਹਨਾਂ ਨੂੰ ਬਹੁਤ ਉੱਚੀ ਉੱਚੀ ਚੀਕ ਵੀ ਰਿਹਾ ਸੀਗਾ ਕਿ ਕਿਉਂ ਬੱਸ ਸਟੈਂਡ ਤੇ ਪਿਆ ਤੇ ਇੱਥੇ ਕਿਉਂ ਲੋਕਾਂ ਦਾ ਖਰਾਬ ਕਰਦਾ ਪਿਆ।
ਅੱਛਾ, ਲੋਕ ਲੜ ਰਹੇ ਸੀ ਇਹਦੇ ਨਾਲ ਬਾਪੂ ਨਾਲ ਉੱਥੇ?
ਹਾਂਜੀ, ਇੱਕ ਬੰਦਾ ਬੋਲਦਾ ਪਿਆ ਸੀ ਇਹਨਾਂ ਨੂੰ।
ਚਲੋ ਧੰਨਵਾਦ ਰੂਬੀ ਭੈਣੇ, ਸ਼ੁਕਰੀਆ ਤੇਰਾ, ਬਹੁਤ ਬਹੁਤ ਧੰਨਵਾਦ। ਦੇਖੋ, ਰੂਬੀ ਭੈਣ ਨੇ ਦੱਸਿਆ ਜਿਵੇਂ ਵੀ ਬਾਪੂ ਜੀ ਚੰਡੀਗੜ੍ਹ ਸ਼ਹਿਰ ਦੇ ਕਿਤੇ ਉਹ ਸੜਕ ਤੇ, ਕਿਤੇ ਉਹ ਸੜਕ ਤੇ ਮੈਨੂੰ ਮਿਲਦੇ ਬੱਸ ਅੱਡਿਆਂ ਤੇ ਹੀ।
ਨਹੀਂ, ਤਾਂ ਹੁੰਦਾ ਨਹੀਂ ਤਾਂ ਖੜਾ ਹੋ ਕੇ ਨਹੀਂ ਮੈਂ ਪਿਸ਼ਾਬ ਕਰ ਸਕਦਾ, ਪਿਆ ਪਿਆ ਨਹੀਂ।
ਪਿਆ ਹੀ ਸੀ ਬਾਪੂ ਹੁਣ 3 ਮਹੀਨਿਆਂ ਤੋਂ, 4 ਮਹੀਨਿਆਂ ਤੋਂ। ਔਰ ਕੱਲ ਤਾਂ ਭੈਣ ਦੱਸਦੀ ਆ ਵੀ ਕੋਈ ਬਾਪੂ ਨਾਲ ਉੱਥੇ ਗੁੱਸਾ ਹੋਈ ਜਾਂਦਾ ਵੀ ਤੂੰ ਇੱਥੇ ਬੱਸ ਅੱਡੇ ਤੇ ਕਿਉਂ ਪਿਆ ਵਾ। ਮਤਲਬ ਲੋਕਾਂ ਦੀ ਸਮਝ ਦੇਖ ਲਓ, ਸੋਚ ਕਿਦਾਂ ਦੀ। ਇੱਕ ਬੰਦਾ ਤਾਂ ਚੱਲ ਨਹੀਂ ਸਕਦਾ, ਪੱਟ ਉਹਦੀ ਲੱਤ ਟੁੱਟੀ ਹੋਈ ਆ, ਸੁੱਜੀ ਪਈ ਆ, ਬਾਂਹ ਟੁੱਟੀ ਹੋਈ ਆ, ਔਰ ਦੇਖਣ ਨੂੰ ਹੀ ਪਤਾ ਲੱਗਦਾ ਵੀ ਇੱਕ ਸਾਧੂ ਟਾਈਪ ਬੰਦਾ ਵਾ, ਤੇ ਐਸੇ ਬੰਦਿਆਂ ਤੋਂ ਵੀ ਲੋਕ ਗੁੱਸਾ ਕੱਢ ਰਹੇ ਆ।
ਨਾ ਮੈਂ ਤਾਂ ਅੜਵਾਈ ਕਰ ਫਿਰ 3 ਮਹੀਨੇ ਕੱਢੇ ਪਰਲੇ ਪਾਸੇ ਸਟੈਂਡ, ਪੁੱਛ ਲਿਓ ਗੁੱਡੀ ਨੂੰ। ਆਕੜ ਗਿਆ ਤਾਂ ਮੈਂ ਪੁਲਿਸ ਵਾਲਿਆਂ ਗੱਲ। ਮੈਂ ਕਿਹਾ ਤੁਹਾਡੇ ਬਾਪ ਦੀ ਜਗ੍ਹਾ, ਤੁਹਾਡੀ ਡਿਊਟੀ ਹੈ ਸੜਕ ਪਰ। ਉਹਨੇ ਮੈਂ ਚੋਰ ਨਹੀਂ, ਠੱਗ ਨਹੀਂ, ਸਾਧੂ ਹਾਂ। ਮੇਰੇ ਕੋਲ ਸਰਟੀਫਿਕੇਟ ਆ ਤਿੰਨਾਂ ਦੇ ਦੋਹਾਂ ਡੇਰਿਆਂ ਦੇ ਆ, ਸਰਕਾਰੀ ਬਣੇ ਹੋਏ। ਫਿਰ ਤੁਸੀਂ ਕਿਆ ਕਰੋਗੇ? ਕਹਿੰਦੇ ਬਾਬੇ ਇਲਾਜ ਕਰਾ ਲਾ, ਚਲੇ ਜਾਈ। ਮੈਨੂੰ ਕੁਛ ਇਲਾਜ ਦੇਖਿਆ ਮੇਰਾ ਹੁੰਦਾ, ਟੀਕੇ ਦੇਖੇ, 100 ਰੁਪਏ ਟੀਕੇ ਲਵਾਏ, ਪਰ ਨਹੀਂ ਫਰਕ ਪਿਆ। ਬਸ ਫਿਰ ਆਪਣੀ ਸ਼ਰਮ ਨੂੰ ਆਪ ਉੱਠ ਖੜਿਆ। ਮੈਂ ਕਿਸੇ ਗੱਲ ਕਾਹਨੂੰ ਸੱਟ ਕਟੌਟ ਕਰਨੀ ਹੈ। ਫੋਟੋਆਂ ਮੇਰੇ ਲਾਈਆਂ ਤੇ ਮੈਂ ਧੂਫ ਲਾਉਂਦਾ ਤਾ। ਫਿਰ ਮੈਂ ਕਿਹਾ ਛੱਡ ਮਨਾ।
ਯਾਨੀ ਕਿ ਐਸੇ ਜ਼ਮਾਨੇ 'ਚ ਅਸੀਂ ਰਹਿੰਦੇ ਆ ਜਿੱਥੇ ਸਾਧੂਆਂ ਨੂੰ ਵੀ ਅੱਜ ਕੋਈ ਨਹੀਂ ਪੁੱਛਦਾ। ਅੱਜ ਲੁੱਚੇ ਲੰਡਿਆਂ ਦੀ ਦੁਨੀਆ ਵਾ, ਉਹਨਾਂ ਦੀ ਕਦਰ ਆ।
ਕਦਰ ਆ, ਆ ਜਿਹੜੇ ਟਹੇ ਟੂਹੇ ਆਂਦੇ ਨਾ, ਉਹਨਾਂ ਦੀ ਕਦਰ ਆ। ਮੇਰਾ ਇੱਕ ਵੀ ਸਵਾਲ ਕੱਢ ਬੈਠੇ ਆ, 50,000 ਦੀ ਸ਼ਰਤ ਲਾ ਮੈਂ ਮਿੰਟਾਂ 'ਚ ਕੱਢੂੰਗਾ।
ਤੇ ਜਿਨ੍ਹਾਂ ਨੇ ਸੱਚੀਓ ਹੀ ਆਪਣਾ ਜੀਵਨ ਸਾਧੂਪੁਣੇ 'ਚ ਕੱਢਤਾ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਸਦਾਗਰ ਉਹਨਾਂ ਦਾ, ਮਨਪ੍ਰੀਤ ਵੀਰ ਉਹਨਾਂ ਦਾ, ਸਾਰਿਆਂ ਦਾ ਧੰਨਵਾਦ ਆ। ਸਾਡੇ ਛੋਟੇ ਵੀਰ ਹਰਸ਼ਵੀਰ ਸਿੰਘ, ਅਮਰਿੰਦਰ ਸਿੰਘ, ਹਰਵਿੰਦਰ ਸਿੰਘ ਹੁਣੀ, ਜਿਹੜੇ ਬਾਪੂ ਜੀ ਨੂੰ ਇੱਥੇ ਤੱਕ ਪਹੁੰਚਦਾ ਕਰਕੇ ਗਏ, ਕਿਉਂਕਿ ਜਦੋਂ ਰੂਬੀ ਭੈਣ ਨੇ ਸਾਨੂੰ ਕਾਲ ਕੀਤੀ ਤੇ ਅਸੀਂ ਵੀਰ ਹੁਣਾਂ ਦੀ ਡਿਊਟੀ ਲਾਈ, ਤੇ ਫਿਰ ਉਹ ਵੀਰ ਹੁਣੀ ਬਾਪੂ ਜੀ ਨੂੰ ਇੱਥੇ ਲੈ ਕੇ ਆਏ। ਕਰਿਓ ਅਰਦਾਸ ਬਾਪੂ ਰਮੇਸ਼ ਨਾਥ ਵਾਸਤੇ, ਇਹਨਾਂ ਦੇ ਆਉਣ ਵਾਲੇ ਜੀਵਨ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।